ਬਾਈ ਹਰਜੀਤ ਹਰਮਨ ਸਾਡੇ ਨਾਲ ਮੌਜੂਦ ਹੈ, ਰਾਜਵੀਰ ਜਵੰਦੇ ਦੇ ਜੱਦੀ ਪਿੰਡ ਦੇ ਵਿੱਚ ਮੌਜੂਦ ਹਾਂ। ਬਾਈ ਜੀ, ਮੈਨੂੰ ਨਹੀਂ ਲੱਗਦਾ ਕਿਸੇ ਨੇ ਅੱਜ ਤੱਕ ਕਿਸੇ ਸਿੰਗਰ ਵਾਸਤੇ ਇੰਨੀਆਂ ਅਰਦਾਸਾਂ ਹੋਈਆਂ ਹੋਣੀਆਂ ਅੱਜ ਤੱਕ।
ਮੈਂ ਆਪਣੀ ਲਾਈਫ 'ਚ ਤਾਂ ਨਹੀਂ ਦੇਖੀਆਂ, ਫੀਲਡ 'ਚ ਵੀ ਬਹੁਤ ਚਿਰ ਹੋ ਗਿਆ ਇਹਨੂੰ, ਇੰਨੇ ਲੋਕ ਅਰਦਾਸਾਂ ਨਹੀਂ ਕਰਦੇ ਦੇਖੇ, ਇੰਨੇ ਕਲਾਕਾਰ ਕਿਸੇ ਲਈ ਰੋਂਦੇ ਨਹੀਂ ਦੇਖੇ। ਇੱਥੋਂ ਪਤਾ ਲੱਗਦਾ ਵੀ ਜਵੰਦੇ ਦਾ ਕਲਾਕਾਰਾਂ 'ਚ ਕਿੰਨਾ, ਹਾਲਾਂਕਿ ਸਾਡਾ ਆਪਦਾ ਮੇਰਾ ਬਹੁਤ ਘੱਟ ਹੋਣਾ, ਹਰ ਇੱਕ ਵੱਡੇ ਛੋਟੇ ਦਾ ਅੱਜ ਜਦੋਂ ਵੀ ਚੈਨਲ 'ਤੇ ਦੇਖਦੇ ਹਾਂ ਤਾਂ ਰੋਂਦਾ ਨਜ਼ਰ ਆਉਂਦਾ। ਕਿੰਨਾ ਪਿਆਰ ਹੋ ਜੇ ਉਹ ਕਰਦਾ ਹੋਊ ਕਿਸੇ ਦਾ, ਤਾਂ ਉਹਦੇ ਲਈ ਇੰਨੇ ਦੁਖੀ ਨੇ ਸਾਰੇ ਅੱਜ।
ਪਿੰਡ ਵਾਸੀਆਂ ਨਾਲ ਗੱਲ ਹੋਈ ਤਾਂ ਉਹਨਾਂ ਨੇ ਕਿਹਾ ਵੀ ਅਖੰਡ ਪਾਠ ਸਾਹਿਬ ਚੱਲ ਰਿਹਾ ਸੀ ਤੇ ਉਸ ਸਮੇਂ ਜਦੋਂ ਸਾਨੂੰ ਖਬਰ ਮਿਲੀ ਨਾ ਤੇ ਸਾਰਾ ਪਿੰਡ ਹੀ ਰੋ ਪਿਆ। ਮਤਲਬ ਉਹ ਸਾਰਾ ਪਿੰਡ ਹੀ ਇੱਕ ਤਰੀਕੇ ਨਾਲ ਉਸਦਾ ਪਰਿਵਾਰ ਸੀ।
ਮੇਰੇ ਖਿਆਲ ਦੇ ਵਿੱਚ ਭੋਗ ਅਜੇ ਪਿਆ ਨਹੀਂ ਹੋਣਾ ਇੱਥੇ ਅਖੰਡ ਪਾਠ ਦਾ।
ਨਹੀਂ ਨਹੀਂ,
ਹਾਂਜੀ ਹਾਂ, ਪਿੰਡ ਵਾਲਿਆਂ 'ਚ ਜੁੜਿਆ ਰਹਿੰਦਾ। ਮੈਂ ਫੋਟੋਆਂ ਦੇਖਦਾ, ਕਈ ਵਾਰ ਦੇਖਦਾ ਜਵੰਦੇ ਦੇ ਆ ਆਉਂਦੇ ਆ ਹੁਣ ਸੋਸ਼ਲ ਮੀਡੀਆ 'ਤੇ ਬਈ ਬੱਚਿਆਂ 'ਚ ਖੇਡਦਾ ਫਿਰਦਾ, ਅਤੇ ਇਹ ਵੀ ਕਹਿੰਦਾ ਸੀ ਪਿੰਡ ਵਾਲਿਆਂ ਨੂੰ ਕੋਈ ਕੰਮਕਾਰ ਆ ਵੀ ਮੈਨੂੰ ਦੱਸੋ, ਪੈਸੇ ਵੀ ਕਿੰਨੇ ਚਾਹੀਦੇ ਨੇ ਦੱਸੋ। ਸੋ ਜਿਹੜਾ ਬੰਦਾ ਪਿੰਡ ਨਾਲ ਜੁੜਿਆ ਜੀ ਉਹਦਾ ਅਫਸੋਸ ਹੁੰਦਾ, ਪਿੰਡ ਵੀ ਕਰਦਾ ਅਤੇ ਆਲਾ ਦੁਆਲਾ ਵੀ ਕਰਦਾ।
ਤੁਸੀਂ ਪਰਿਵਾਰ ਨੂੰ ਮਿਲੇ ਸੀਗੇ?
ਮੈਂ ਮਾਤਾ ਜੀ ਨੂੰ ਮਿਲਿਆ ਸੀ ਜਦੋਂ ਫੋਰਟਿਸ ਦੇ ਵਿੱਚ ਰਾਜਵੀਰ ਐਡਮਿਟ ਸੀਗਾ, ਅਤੇ ਸਾਨੂੰ ਪੂਰੀ ਆਸ ਸੀਗੀ ਕਿਉਂਕਿ ਕਈ ਬਹੁਤ ਕਈ ਕੇਸ ਇਹੋ ਜਿਹੇ ਦੇਖੇ ਆ ਜਿਹੜਾ ਛੇ ਛੇ ਮਹੀਨੇ ਵੀ ਲੱਗੇ, ਸਾਡੀ ਆਪਦੀ ਨਿਗਾਹ 'ਚ ਵੀ ਨੇ, ਡਾਕਟਰਾਂ ਨੇ ਬਿਲਕੁਲ ਹੱਥ ਖੜ੍ਹੇ ਕੀਤੇ ਹੋਏ ਸੀ, ਪਰ ਉਹ ਠੀਕ ਹੋਏ। ਮੈਂ ਕਿਹਾ ਵੀ ਉਹਦੀ ਸਿਹਤ ਪੱਖੋਂ ਵੀ ਬਹੁਤ ਹੈਲਦੀ ਹੈ, ਵੀ ਪਰਮਾਤਮਾ ਜ਼ਰੂਰ ਕਰੂਗਾ ਵੀ ਆਪਾਂ ਇਹ ਠੀਕ ਹੋਊਗਾ, ਸਾਨੂੰ ਪੂਰੀ ਆਸ ਤੀ। ਬਾਕੀ ਉਦੋਂ ਵੱਡੀ ਆਸ ਤੀ ਲੋਕਾਂ ਦੀਆਂ ਦੁਆਵਾਂ ਦੀ ਵੀ ਇਹ ਕਰਿਸ਼ਮਾ ਹੋਊਗਾ।
ਮੈਂ ਕਹਿੰਦਾ ਲੋਕਾਂ ਨੇ ਦੁਆਵਾਂ ਕੀਤੀਆਂ, ਲੋਕਾਂ ਨੇ ਅ, ਅਰਦਾਸਾਂ ਕੀਤੀਆਂ, ਦੁਆਵਾਂ ਮੰਗੀਆਂ ਤੇ ਅ, ਲੱਗਦਾ ਵੀ ਸੀ ਵੀ ਕੁਛ ਨਾ ਕੁਛ ਸ਼ਾਇਦ ਚਮਤਕਾਰ ਹੋ ਜਾਏ।
ਪੂਰਾ ਸੀ। ਸੱਚੀ ਦੱਸਾਂ, ਮੈਂ ਆਪਣੇ ਦਿਲ ਨੂੰ ਯਾਦ ਕਰਕੇ ਕਹਿਣਾ, ਕਿਉਂਕਿ ਜਿਹਦਾ ਵੀ ਫੋਨ ਆਉਣਾ ਉਹ ਕਹਿੰਦੇ ਵੀ ਅਸੀਂ ਆ ਕਦੇ ਪਾਠ ਕੀਤਾ ਨਹੀਂ ਜਾਂ ਸਮਾਂ ਨਹੀਂ, ਵੀ ਇਹਦੇ ਲਈ ਅਸੀਂ ਉੱਠ ਕੇ ਜ਼ਰੂਰ ਕੀਤਾ ਜਵੰਦੇ ਲਈ। ਉਹ ਇੱਥੇ ਤਾਂ ਫਿਰ ਰੱਬ ਨਾਲ ਵੀ ਸ਼ਿਕਵਾ ਬਣਦਾ, ਅਤੇ ਜਿਵੇਂ ਕਹੀਏ ਕਿ ਪਰਮਾਤਮਾ ਆਪਾਂ ਮੰਨਦੇ ਹਾਂ ਵੀ ਪਰਮਾਤਮਾ ਨੂੰ ਵੀ ਮੰਨਣੀ ਚਾਹੀਦੀਆਂ ਸੀ ਲੋਕਾਂ ਦੀਆਂ ਦੁਆਵਾਂ, ਇੱਥੇ ਧੱਕਾ ਕਰ ਗਿਆ ਪਰਮਾਤਮਾ।
ਪਰਮਾਤਮਾ ਤਾਂ ਧੱਕਾ ਕਰ ਗਿਆ, ਪਰ ਐ ਨਹੀਂ ਲੱਗਦਾ ਵੀ ਜੇ ਸਿਸਟਮ ਸਹੀ ਹੁੰਦਾ, ਜੇ ਸੜਕਾਂ ਸਹੀ ਹੁੰਦੀਆਂ, ਜੇ ਉਸ ਸਮੇਂ ਕਿਸਾਨ ਨਾ ਭਿੜਦੇ ਹੁੰਦੇ ਤੇ ਜੇ ਫਸਟ ਏਡ ਸਹੀ ਮਿਲੀ ਹੁੰਦੀ ਤੇ ਅੱਜ ਰਾਜਵੀਰ ਸਾਡੇ ਵਿੱਚ ਹੁੰਦਾ। ਇਹ ਵੀ ਕਿੱਥੇ
ਪੱਕਾ ਹੁੰਦਾ ਜੀ। ਤੁਸੀਂ ਕਿੰਨੀਆਂ ਵੀਡੀਓ ਦੇਖ ਲਈ, ਬਹੁਤ ਦੁਨੀਆ ਹੁੰਦੀ, ਹਜ਼ਾਰਾਂ ਲੋਕ ਹੁੰਦੇ ਜਿਹੜੇ ਆਹ ਅਵਾਰਾ ਪਸ਼ੂਆਂ ਦਾ ਸ਼ਿਕਾਰ ਹੋਏ ਨੇ। ਪਰ ਹੁਣ ਕੀ ਬਣ ਜੂਗਾ ਜੇ ਅੱਜ ਅੱਜ ਤੋਂ ਬਾਅਦ ਹੋ ਜੂ ਆਪਣਾ ਮਸਲਾ ਹੱਲ?
ਕੱਲ੍ਹ ਨੂੰ ਖਤਮ ਹੋਊ ਕਹਾਣੀ। ਸਰਕਾਰਾਂ ਹੁਣ ਮੈਨੂੰ ਨਹੀਂ ਪਤਾ ਵੀ ਇਹ ਜਾਂ ਤਾਂ ਲੋਕਾਂ ਨੂੰ ਕੋਈ ਧਰਨੇ ਧੁਰਨੇ ਇਹਦੇ ਪ੍ਰਤੀ ਵੀ ਲਾ ਦੇਣੇ ਚਾਹੀਦੇ ਨੇ ਜਿੱਥੇ ਹੋਰ ਲੱਗਦੇ ਨੇ, ਨਹੀਂ ਤਾਂ ਨਹੀਂ ਤਾਂ ਫਿਰ ਇਹ ਜਿੱਦਾਂ ਰੋਜ਼ ਦੇਖਦੇ ਹੋ ਉਹਦੇ ਵਿੱਚ ਜਵੰਦਾ ਕੋਈ ਕੱਲ੍ਹ ਨੂੰ ਆਪਣੇ ਵਰਗਾ ਹੋਰ ਆ ਜਾਊਗਾ ਇੱਦਾਂ ਦਾ। ਅਸੀਂ ਵੀ ਰਾਤ ਨੂੰ ਸੜਕਾਂ 'ਤੇ ਸਫ਼ਰ ਕਰਦੇ ਹਾਂ, ਸਾਨੂੰ ਵੀ ਮਿਲਦੇ ਨੇ ਜੀ, ਸ਼ੀਸ਼ੇ ਫੁੱਟ ਜਾਂਦੇ ਨੇ ਗੱਡੀਆਂ ਦੇ ਕਈ ਵਾਰੀ। ਇਹ ਤਾਂ ਪੱਕਾ ਇਲਾਜ ਕਿਵੇਂ ਹੋਊਗਾ ਇਹ ਮੈਨੂੰ ਨਹੀਂ ਪਤਾ ਲੱਗ ਰਿਹਾ। ਆਹ ਟੈਕਸ ਰੌਲਾ ਪਾਉਂਦਾ ਸੀ ਅੱਜ ਕੋਈ ਬਾਈ, ਟੈਕਸ ਤਾਂ ਆਪਾਂ ਹਾਂ ਉਹ ਟੈਸਟ ਦਿੰਦੇ, ਟੈਕਸ ਦਿੰਦੇ ਹਾਂ। ਹੁਣ ਮੈਂ ਤਾਂ ਕਹੂੰਗਾ ਇਕੱਠੇ ਹੋ ਕੇ ਇਹ ਵੀ ਧਰਨਾ ਲਾ ਦਿਓ ਜੀ। ਹੁਣ ਜਦੋਂ ਕੋਈ ਹਰੇਕ ਗੱਲ ਇਹ ਧਰਨੇ 'ਤੇ ਨਿਬੜਨ ਲੱਗ ਗਈ, ਇੱਕ ਅਵਾਰਾ ਪਸ਼ੂਆਂ ਦਾ ਵੀ ਲੱਗ ਜਾਣਾ ਚਾਹੀਦਾ ਕਿ ਸਰਕਾਰ ਜਵਾਬ ਦੇਵੇ, ਕੋਈ ਵੀ ਹੋਵੇ, ਚਾਹੇ ਸੈਂਟਰ ਦੀ ਹੋਵੇ ਚਾਹੇ ਉੱਥੇ ਦੀ ਹੋਵੇ।
ਰੋਜ਼ਾਨਾ ਪੰਜਾਬ ਦੇ ਵਿੱਚ ਹੀ ਇੱਕ ਮੌਤ ਹੋ ਰਹੀ ਹੈ, ਐਕਸੀਡੈਂਟ ਪਤਾ ਨਹੀਂ ਕਿੰਨੇ ਹੁੰਦੇ ਹੋਣਗੇ। ਜੇ ਭਾਰਤ ਦੀ ਗੱਲ ਕਰੀਏ, ਪੂਰੇ ਭਾਰਤ ਦੀ ਗੱਲ ਕਰੀਏ ਤਾਂ ਹਜ਼ਾਰਾਂ ਦੇ ਵਿੱਚ ਇਹ ਮੌਤਾਂ ਗਿ- ਗਿਣੀਆਂ ਜਾ ਰਹੀਆਂ ਨੇ ਮਹੀਨੇ ਦੇ ਵਿੱਚ। ਤੇ
ਜੀ ਭਾਜੀ, ਅਸੀਂ ਆਪ ਹੱਥ 'ਚ ਮੋਬਾਈਲ ਅਸੀਂ ਡੇਲੀ ਦੇਖਦੇ ਹਾਂ, ਕੋਈ ਮਾਤਾ ਤੁਰੀ ਜਾਂਦੀ ਆ, ਉਹਨੂੰ ਪਤਾ ਵੀ ਨਹੀਂ ਹੁੰਦਾ ਵੀ ਸਾਡੇ ਕੋਲ ਦੀ ਵੀ ਲੰਘਦੇ ਆ ਪਸ਼ੂ, ਆਪਣੀਆਂ ਗਲੀਆਂ 'ਚ ਵੀ ਹੈਗੇ ਆ। ਕਈ ਵਾਰ ਆਪਾਂ ਨੂੰ ਉਹਨਾਂ ਵੱਲ ਹੁੰਦਾ ਨਹੀਂ ਖਿਆਲ ਵੀ ਇੱਦਾਂ ਦਾ ਵੀ ਕੁਛ ਹੋ ਸਕਦਾ, ਡਰ ਲੱਗਦਾ ਉਹਨਾਂ ਦੇ ਕੋਲ ਦੀ ਲੰਘਦਾ ਤਾਂ ਬਹਿ ਕੇ ਮੁੜੇ ਆਉਣਾ। ਕਈ ਵਾਰ ਮੈਂ ਆਪ ਖੁਦ ਆਪਣੇ ਗੇਟ 'ਚੋਂ ਵਾਪਸ ਆਇਆ, ਹਾਲਾਂਕਿ ਉਹਨਾਂ ਦੀ ਸੇਵਾ ਵੀ ਕਰਦੇ ਹਾਂ, ਪਾਣੀ ਪੂਣੀ ਵੀ ਪਿਲਾ ਕੇ ਰੱਖੀ ਦਾ ਕੰਧ ਕੋਲੇ। ਉਹ ਜਦੋਂ ਉਹ ਵੀਡੀਓ ਦੇਖਦੇ ਹਾਂ ਅਸੀਂ ਡਰ ਜਾਂਦੇ ਹਾਂ ਫਿਰ ਇਹਦਾ। ਚਲੋ ਮੈਂ ਤਾਂ ਤੁਹਾਡੇ ਇਹਦੇ ਮਾਧਿਅਮ ਰਾਹੀਂ ਬੇਨਤੀ ਕਰੂੰਗਾ, ਕੋਈ ਸੁਣਦਾ ਹੋਵੇ, ਸਰਕਾਰ ਕੋਈ ਸੁਣਦੀ ਹੋਵੇ, ਇਹ ਇਹ ਮਸਲਾ ਹੱਲ ਹੋਣਾ ਬਹੁਤ ਜ਼ਰੂਰੀ ਹੈ।
ਇਹ ਵੀ ਗੱਲ ਆ, ਕਹਿੰਦੇ ਗੱਡੀ ਦੇ ਵਿੱਚ ਜਿਹੜਾ ਚਾਰ ਘੰਟੇ ਉਸਨੇ ਟਰੈਵਲ ਕੀਤਾ, ਚਾਰ ਪੰਜ ਘੰਟੇ ਟਰੈਵਲ ਕੀਤਾ, ਕੋਈ ਛੇ ਘੰਟੇ ਵੀ ਕਹਿ ਰਿਹਾ, ਤੇ ਕਹਿੰਦੇ ਉਹ ਟਰੈਵਲ ਜਿਹੜਾ ਕੀਤਾ, ਜੇ ਉਹ ਐਂਬੂਲੈਂਸ ਹੁੰਦੀ ਤਾਂ ਉਹ ਤਾਂ ਵੀ ਸ਼ਾਇਦ ਸਹੀ ਹੁੰਦਾ। ਜਿਹੜੇ ਡਾਕਟਰ ਨੇ ਪਹਿਲਾਂ ਕਿਹਾ ਵੀ ਉਹਦਾ ਇਲਾਜ ਜਿਹੜਾ ਹੈ ਉਹਦੇ 'ਚ ਕਰਨਾ, ਗੱਡੀ ਦੇ ਵਿੱਚ ਉਹਨੂੰ ਫਸਟ ਏਡ ਦੇਣੀ ਸ਼ੁਰੂ ਕਰਤੀ।
ਪਤਾ ਨਹੀਂ ਬਾਈ ਜੀ, ਹਾਂ ਇਹ ਤਾਂ ਮੈਂ ਸੁਣਦਾ ਵੀ ਸਾਢੇ ਅੱਠ ਵਜੇ ਦਾ ਇਹ ਘਟਨਾ ਵਾਪਰੀ ਹੋਈ ਆ, ਵੀ ਡੇਢ ਵਜੇ ਦੋ ਵਜੇ ਕਿਤੇ ਇੱਥੇ ਪਹੁੰਚੇ ਆ ਹਸਪੀਟਲ 'ਚ। ਉਹ ਪਹਿਲਾ ਸਮਾਂ ਮੈਨੂੰ ਲੱਗਦਾ ਜੇਕਰ ਮਿਲ ਜਾਂਦਾ ਸਹੀ ਫਸਟ ਏਡ ਮਿਲ ਜਾਂਦੀ ਜਾਂ ਡਾਕਟਰੀ ਚੰਗੇ, ਤਾਂ ਸ਼ਾਇਦ ਕੁਛ ਹੋਰ ਸਥਿਤੀ ਹੋਣੀ ਸੀ ਅੱਜ ਦੀ।
ਪਾਲਸਮਾ ਮੇਰੇ ਨਾਲ ਮੌਜੂਦ ਆ। ਬਾਈ ਜੀ, ਇਸ ਮੌਕੇ ਤੇ ਨਾ ਸਵਾਲ ਮੁੱਕ ਜਾਂਦੇ ਆ, ਪਰ ਰਾਜਵੀਰ ਦੇ ਕੇਸ 'ਚ ਨਾ ਸਵਾਲ ਪੁੱਛਣੇ ਵੀ ਬਹੁਤ ਜ਼ਰੂਰੀ ਹੋ ਜਾਂਦੇ ਨੇ, ਕਿਉਂਕਿ ਰਾਜਵੀਰ ਸ਼ਾਇਦ ਅੱਜ ਜਿਉਂਦਾ ਹੁੰਦਾ ਜੇ ਉਸ ਸਮੇਂ ਰੋਡ 'ਤੇ ਉਹ ਉਸਾਨ ਨਾਲ ਲੜਦੇ ਹੁੰਦੇ, ਜੇ ਉਹਨੂੰ ਫਸਟ ਏਡ ਮਿਲੀ ਹੁੰਦੀ। ਹੋਰ ਵੀ ਕਿੰਨੀਆਂ ਗੱਲਾਂ ਨੇ। ਸਭ ਤੋਂ ਵੱਡੀ ਗੱਲ ਸੱਭਿਆਚਾਰ ਦੀ ਗੱਲ ਉਹੀ ਕਰਦਾ ਸੀ, ਸੱਭਿਆਚਾਰ ਦੀ ਗੱਲ ਸਟੇਜ 'ਤੇ ਤੁਸੀਂ ਕਰਦੇ ਸੀ। ਲੱਗਦਾ ਵੀ ਕਿਸੇ ਤਰੀਕੇ ਬਚਾਇਆ ਜਾ ਸਕਦਾ ਸੀ?
ਬਚਾਇਆ ਜਾ ਸਕਦਾ ਸੀਗਾ ਸ਼ਾਇਦ। ਮੈਨੂੰ ਲੱਗਦਾ ਜਦੋਂ ਉਹਨਾਂ ਦੇ ਨਾਲ ਇਹ ਘਟਨਾ ਵਾਪਰੀ ਸੀ, ਜਿਹੜਾ ਉਹ ਸਮਾਂ ਵਿੱਚ ਗਏ ਪਿਆ ਨਾ, ਸ਼ਾਇਦ ਜੇ ਉੱਥੋਂ ਦੇ ਡਾਕਟਰ ਉਹਨਾਂ ਨੂੰ ਸਹੀ ਫਸਟ ਏਡ ਦੇ ਕੇ, ਸਹੀ ਤਰੀਕੇ ਦੇ ਨਾਲ ਟਰੀਟ ਦੇ ਕੇ ਉੱਥੇ ਤੱਕ ਪਹੁੰਚਦੇ ਤਾਂ ਸ਼ਾਇਦ ਇਹ ਘਟਨਾ ਨਾ ਵਾਪਰਦੀ, ਹੈ ਨਾ। ਅਤੇ ਉਹਨਾਂ ਦਾ ਦੇਰੀ ਨਾਲ ਇੱਥੇ ਮੋਹਾਲੀ ਆਉਣਾ ਜਾਂ ਉਹ ਜੋ ਉੱਥੋਂ ਦੇ ਮੌਜੂਦਾ ਡਾਕਟਰਾਂ ਨੇ ਉਹਨਾਂ ਨੇ ਉਹਨਾਂ ਨੇ ਸਹੀ ਫਸਟ ਏਡ ਨਹੀਂ ਦਿੱਤੀ, ਹੈ ਨਾ। ਅਤੇ ਜੇ ਸ਼ਾਇਦ ਉਹਨਾਂ ਚੀਜ਼ਾਂ ਵੱਲ ਧਿਆਨ ਦਿੰਦੇ, ਉਹ ਡਾਕਟਰ ਉਹਨਾਂ ਨੂੰ ਕੋਲਰ ਲਾ ਕੇ ਭੇਜ ਦਿੰਦੇ ਜਾਂ ਸਹੀ ਫਸਟ ਏਡ ਜਾ ਕੇ ਭੇਜਦੇ, ਸ਼ਾਇਦ ਹੋ ਸਕਦਾ ਰਾਜਵੀਰ ਦਾ ਅੱਜ ਦਾ ਦਿਨ ਨਾ ਦੇਖਣਾ ਪੈਂਦਾ। ਪਰ ਬਹੁਤ ਦੁਖਦਾਇਕ ਸ਼ਬਦ ਨਹੀਂ ਹੈਗੇ ਹੁਣ ਬੋਲਣ ਦੇ ਲਈ ਵੀ ਅਸੀਂ ਉਹਨਾਂ ਲਈ ਕੀ ਬੋਲੀਏ। ਤੋ
ਐ ਨਹੀਂ ਲੱਗਦਾ ਵੀ ਪੰਜਾਬ ਦੀ ਗੱਲ ਕਰਨ ਵਾਲੇ ਨੌਜਵਾਨ ਜਿਹੜੇ ਨੇ ਜਾਂ ਪੰਜਾਬ ਦੀ ਗੱਲ ਕਰਨ ਵਾਲੇ ਜਿਹੜੇ ਕਲਾਕਾਰ ਆ, ਉਹ ਸਾਡੇ ਤੋਂ ਦੂਰ ਹੁੰਦੇ ਜਾ ਰਹੇ ਆ। ਭਾਵੇਂ ਸਿੱਧੂ ਮੂਸੇਵਾਲੇ ਦੀ ਗੱਲ ਹੋਵੇ, ਭਾਵੇਂ ਭਾਵੇਂ ਉਹ ਜਸਵਿੰਦਰ ਭੱਲਾ ਸਾਹਿਬ ਦੀ ਗੱਲ ਹੋਵੇ, ਭਾਵੇਂ ਹੁਣ ਰਾਜਵੀਰ ਜਵੰਦਾ। ਮਤਲਬ ਇਹਦਾ ਤਾਂ ਸੋਚ ਵੀ ਨਹੀਂ ਸਕਦੇ ਸੀ। ਮੈਨੂੰ ਅੱਜ ਵੀ ਯਾਦ ਹੈ, ਸਟੇਜ 'ਤੇ ਖੜ੍ਹੇ ਆ, ਇਸਨੇ ਇੱਕ ਗੱਲ ਕਹੀ ਸੀ, ਕਹਿੰਦੇ ਮੈਂ ਆਪਣੀ ਸਟੇਟ ਤੋਂ ਬਾਹਰ ਗਿਆ, ਕਿੱਥੇ ਗਿਆ ਅਤੇ ਉਹ ਬੰਦੇ ਨੂੰ ਮੈਂ ਸਿੱਧੂ ਮੂਸੇਵਾਲੇ ਦਾ ਨਾਮ ਲਿਆ ਅਤੇ ਉਹ ਕਹਿੰਦਾ ਹਾਂ ਮੈਂ ਸਿੱਧੂ ਮੂਸੇਵਾਲੇ ਨੂੰ ਜਾਣਦਾ। ਇੱਕ ਕਲਾਕਾਰ ਇੱਕ ਦੂਜੇ ਕਲਾਕਾਰ ਲਈ ਇੰਨੀ ਗੱਲ ਕਹਿਣਾ ਬੜੀ ਵੱਡੀ ਗੱਲ ਹੁੰਦੀ।
ਤੋ ਰਾਜਵੀਰ ਦੇ ਵਿੱਚ ਬਹੁਤ ਵੱਡਾ ਗੁਣ ਸੀਗਾ, ਉਹ ਹਮੇਸ਼ਾ ਹੀ ਸਾਰਿਆਂ ਦਾ ਸਤਿਕਾਰ ਕਰਦੇ ਸੀ। ਉਹਨਾਂ ਨੇ ਕਦੇ ਵੀ ਆਪਣੇ ਆਪਣੇ ਆਪ ਨੂੰ ਉੱਚਾ ਨਹੀਂ ਸਮਝਿਆ ਸੀ। ਅਸੀਂ ਹਰ ਦੂਜੇ ਤੀਜੇ ਸ਼ੋਅ 'ਚ ਇਕੱਠੇ ਹੁੰਦੇ ਸੀ, ਬਹੁਤ ਨਿਮਰਤਾ ਸੀ ਉਹਨਾਂ ਵਿੱਚ, ਬਹੁਤ ਝੁੱਕ ਕੇ ਮਿਲਦੇ ਸੀਗੇ ਅਤੇ ਬੜੀ ਚੜ੍ਹਦੀ ਕਲਾ ਵਾਲਾ ਇਨਸਾਨ ਸੀਗਾ ਉਹ। ਅਸੀਂ ਮੇਰੇ ਨਾਲ ਤਾਂ ਬਹੁਤ ਵੱਡੀਆਂ ਵੱਡੀਆਂ ਯਾਦਾਂ ਉਹਨਾਂ ਦੇ ਜੁੜੀਆਂ ਹੋਈਆਂ ਨੇ। ਅਸੀਂ ਬਹੁਤ ਸਟੇਜਾਂ ਸ਼ੇਅਰ ਕਰੀਆਂ ਨੇ, ਬਹੁਤ ਜ਼ਿਆਦਾ ਸਟੇਜਾਂ। ਹੁਣ ਵੀ ਸਾਡਾ ਇੱਕ ਆਸਟ੍ਰੇਲੀਆ ਦੇ ਵਿੱਚ ਪਲਾਨ ਬਣ ਰਿਹਾ ਸੀਗਾ, ਹੈ ਨਾ। ਹਮੇਸ਼ਾ ਹੀ ਬਾਈ ਜੀ ਨੂੰ ਕਹਿੰਦੇ ਸੀ, ਬਾਈ ਆਪਾਂ ਇਕੱਠੇ ਚੱਲਾਂਗੇ। ਤਾਂ ਪੰਜਾਬ ਦੇ ਵਿੱਚ ਵੀ ਅਤੇ ਆਊਟ ਆਫ ਸਟੇਟ ਦੇ ਵਿੱਚ ਅਸੀਂ ਬਹੁਤ ਸਾਰੀਆਂ ਅਣਗਿਣਤ ਸਟੇਜਾਂ ਸ਼ੇਅਰ ਕੀਤੀਆਂ ਸੀ ਮੈਂ ਅਤੇ ਬਾਈ ਨੇ, ਅਤੇ ਬੜੀ ਚੜ੍ਹਦੀ ਕਲਾ ਵਾਲਾ ਸੀ ਸੱਚੀ। ਅੱਜ ਉਹਦੇ ਤੁਰ ਜਾਣ ਦੀ ਖਬਰ ਸੁਣ ਕੇ ਨਾ ਕਾਲਜੇ ਨਿਕਲ ਗਿਆ ਅਤੇ ਮਤਲਬ ਕੋਈ ਸ਼ਬਦ ਨਹੀਂ ਹੈਗੇ ਵੀ ਕੁਛ ਬੋਲੀਏ ਉਹਨਾਂ ਦੇ ਲਈ।
ਸੋਹਣੀ ਦਸਤਾਰ, ਪੰਜਾਬੀ ਪਹਿਰਾਵਾ, ਮਤਲਬ ਇਹ ਸਟੇਜ ਜਿਸ ਦੇਖਣੀ ਆ ਨਾ ਵੀ ਕਲਾਕਾਰ ਜਿਹਦੇ ਤੋਂ ਦੂਰ ਹੁੰਦੇ ਜਾ ਰਹੇ ਸੀ, ਉਹਨੇ ਉਹੀ ਚੀਜ਼ ਪ੍ਰਮੋਟ ਕੀਤੀ। ਦਸਤਾਰ ਹੋ ਗਿਆ, ਉਹ ਸੋਹਣਾ ਪਹਿਰਾਵਾ ਹੋ ਗਿਆ, ਜੇ ਸਟੇਜ ਮਾਡਰਨ ਸਟੇਜ ਹੋਣੀ ਕੋਈ ਤਾਂ ਉਸੇ ਤਰੀਕੇ ਦਾ ਕੋਟ ਪੈਂਟ ਸੂਟ ਪਾ ਕੇ, ਅਤੇ ਹਮੇਸ਼ਾ ਕਹਿੰਦਾ ਸੀਗਾ ਵੀ ਮੇਰੀ ਇਹ ਕਲਾ ਵੀ ਮੈਂ ਇਹਦੇ 'ਤੇ ਪੂਰਾ ਤਿਆਰ ਹੋ ਕੇ ਜਾਣਾ, ਮੈਂ ਉਹਨਾਂ ਸਿੰਗਰਾਂ 'ਚੋਂ ਨਹੀਂ ਆ ਜਿਹੜੇ ਨਿੱਕਰ ਪਾ ਕੇ ਸਟੇਜ 'ਤੇ ਪਹੁੰਚ ਜਾਣ।
ਉਹ ਸਾਡੀ ਦਸਤਾਰ ਨੂੰ ਪ੍ਰਮੋਟ ਕਰਦੇ ਸੀ, ਸਾਡੀ ਸਾਫ਼ ਸੁਥਰੀ ਗਾਇਕੀ ਨੂੰ ਪ੍ਰਮੋਟ ਕਰਦੇ ਸੀਗੇ ਅਤੇ ਉਹਨਾਂ ਨੇ ਕਦੇ ਵੀ, ਤੁਸੀਂ ਦੇਖਿਆ ਹੋਣਾ, ਜਿੰਨੇ ਮਰਜ਼ੀ ਸ਼ੋਅ ਉਹਨਾਂ ਦੇ ਦੇਖ ਲਓ, ਉਹਨਾਂ ਨੇ ਪ੍ਰੋਪਰ ਪੰਜਾਬੀ ਪਹਿਰਾਵੇ 'ਚ ਪੂਰੀ ਸੋਹਣੀ ਦਸਤਾਰ ਸਜਾ ਕੇ ਸਟੇਜ ਦੇ ਉੱਤੇ ਚੜ੍ਹਨਾ ਅਤੇ ਪੰਜਾਬੀਅਤ ਦੀ ਹੀ ਗੱਲ ਕਰਨੀ। ਕਦੇ ਉਹਨਾਂ ਨੇ ਪੰਜਾਬੀਅਤ ਤੋਂ ਬਾਹਰ ਦੀ ਗੱਲ ਨਹੀਂ ਕਰੀ। ਸੋ ਬੜੀ ਚੜ੍ਹਦੀ ਕਲਾ ਵਾਲਾ ਇਨਸਾਨ ਸੀਗਾ।
ਇਹ ਵੀ ਗੱਲ ਆ, ਗੀਤ ਉਹਦੇ ਬੜੇ ਘੱਟ ਗਾਇਕ ਹੁੰਦੇ ਆ ਜਿਨ੍ਹਾਂ ਦੇ ਗੀਤ ਨਾ ਫੈਮਿਲੀ ਸੁਣਨ ਵਾਲੇ ਹੁੰਦੇ ਆ। ਸਾਨੂੰ ਮਨ ਦੁਖਦਾ ਸਾਡਾ ਵੀ ਵੀ ਅੱਜ ਉਹਦੇ ਮੈਂ ਤਸਵੀਰ ਦੇਖ ਰਿਹਾ ਸੀ ਵੀ ਡਿਫੈਂਡਰ, ਫੋਰਚੂਨਰ, ਚਲਾਉਣ ਵਾਲਾ ਰਿਹਾ ਹੀ ਨਹੀਂ, ਕਮਾਉਣ ਵਾਲਾ ਰਿਹਾ ਹੀ ਨਹੀਂ।
ਬਹੁਤ ਬਸ ਹੁਣ ਆਪਾਂ ਕੁਛ ਨਹੀਂ ਕਹਿ ਸਕਦੇ, ਪਰਿਵਾਰ ਦੇ ਉੱਤੇ ਬਹੁਤ ਵੱਡਾ ਪਹਾੜ ਟੁੱਟਿਆ ਗਾ। ਪਤਾ ਨਹੀਂ ਪਰਮਾਤਮਾ ਬੱਚਿਆਂ ਦੀਆਂ ਦੁਆਵਾਂ ਸੁਣ ਲੈਂਦਾ, ਬੱਚਿਆਂ ਵਾਲੇ ਦੀਆਂ ਅਰਦਾਸਾਂ ਸੁਣ ਲੈਂਦਾ, ਉਹਦੀ ਮਾਂ ਦੀਆਂ ਅਰਦਾਸਾਂ ਸੁਣ ਲੈਂਦਾ। ਕਰੋੜਾਂ ਲੋਕਾਂ ਨੇ ਅਰਦਾਸਾਂ ਕਰੀਆਂ ਨੇ, ਕਿਸੇ ਦੀ ਅਰਦਾਸ ਸਵੀਕਾਰ ਨਹੀਂ ਹੋਈ। ਸੋ ਕੋਈ ਸ਼ਬਦ ਨਹੀਂ ਹੈਗੇ, ਬਸ ਹੁਣ ਕੀ ਕਹੀਏ ਬਸ।
ਬੜੀ ਸਾਫ਼ ਸੁਥਰੀ ਗਾਇਕੀ ਸੀ। ਕਦੇ ਸੋਚਿਆ ਸੀ ਰਾਜਵੀਰ ਇਸ ਤਰੀਕੇ ਦੇ ਨਾਲ ਆਪਣੇ ਵਿੱਚੋਂ ਵਿਛੜ ਜਾਏਗਾ?
ਨਹੀਂ ਦੇਖੋ ਜੀ, ਸੋਚਿਆ ਤਾਂ ਕਿਸੇ ਨੇ ਨਹੀਂ, ਮਤਲਬ ਕੋਈ ਵੀ ਇਹ ਚੀਜ਼ ਤਾਂ ਸੋਚਦਾ ਨਹੀਂ ਵੀ ਕੋਈ ਵੀ ਬੰਦਾ ਚਲਿਆ ਜਾਵੇ ਸਾਡੀ ਜ਼ਿੰਦਗੀ 'ਚੋਂ, ਕੋਈ ਬਜ਼ੁਰਗ ਚਲਿਆ ਜਾਵੇ।
ਇਹਨੂੰ ਵਿੱਚ ਲੈ ਲਓ।
ਇਹ ਤਾਂ ਫਿਰ ਸਾਡਾ ਇੱਕ ਹੀਰਾ ਭਰਾ, ਇੱਕ ਟੈਲੈਂਟ ਪੰਜਾਬ ਦਾ, ਸਾਡੇ ਪਿੰਡਾਂ ਦਾ ਮਾਣ, ਸਾਡੇ ਏਰੀਏ ਦਾ ਮਾਣ। ਸੋ ਆਪਾਂ ਸੋਚਦੇ ਨਹੀਂ ਬਾਈ ਇਹ ਚੀਜ਼ ਬਾਰੇ, ਪਰ ਇਹ ਟ੍ਰੈਜਡੀ ਆ, ਬਹੁਤ ਬਹੁਤ ਵੱਡੀ ਟ੍ਰੈਜਡੀ ਆ ਜੀ, ਸਾਡੇ ਤੋਂ ਵੱਧ ਉਹਦੇ ਮਾਂ ਪਿਓ ਲਈ ਟ੍ਰੈਜਡੀ ਹੈ।
ਬਿਲਕੁਲ।
ਹਾਂਜੀ।
ਕਹਿੰਦੇ ਕਿ ਰਾਜਵੀਰ ਜਵੰਦਾ ਅਜਿਹਾ ਸੀਗਾ ਕਿ ਜਦੋਂ ਪਿੰਡ ਦੇ ਵਿੱਚ ਆਉਂਦਾ ਸੀਗਾ ਨਾ, ਇਕੱਲੇ ਇਕੱਲੇ ਛੋਟੇ ਜਵਾਕ ਹੋਵੇ, ਬਜ਼ੁਰਗ ਹੋਵੇ, ਹਰ ਕਿਸੇ ਨੂੰ ਮਿਲਦਾ ਸੀਗਾ, ਐਡਾ ਪਿਆਰ ਸੀ ਪਿੰਡ ਵਾਲਿਆਂ ਨੂੰ।
ਦੇਖੋ, ਮੈਂ ਉਹਨੂੰ ਤਾਂ ਜਾਣਦਾ ਕਿਉਂਕਿ ਉਹ ਮੇਰੇ ਪਿੰਡਾਂ ਦਾ, ਮੈਂ ਉਹਨੂੰ ਪਹਿਲੇ ਗਾਣੇ ਤੋਂ ਜਾਣਦਾ।
ਹੂੰ
ਅਤੇ ਇੱਕ ਪਿੰਡਾਂ ਵਾਲੇ ਬੰਦੇ ਦਾ ਨਾ ਆਪਦਾ ਇੱਕ ਮੋਹ ਹੁੰਦਾ।
ਹੂੰ
ਇਹ ਨਹੀਂ ਹੁੰਦਾ ਕਿ ਅਸੀਂ ਦੂਜੇ ਬੰਦਿਆਂ ਨੂੰ ਜ਼ਿਆਦਾ ਪਿਆਰ ਨਹੀਂ ਕਰਦੇ, ਪਰ ਆਪਦੇ ਪਿੰਡਾਂ ਵਾਲਿਆਂ ਦਾ ਥੋੜ੍ਹਾ ਜਿਹਾ ਜ਼ਿਆਦਾ ਮੋਹ ਹੁੰਦਾ। ਸੋ ਮੈਂ ਜਦੋਂ ਮਾਤਾ ਰਾਜਵੀਰ ਦੇ ਸਰਪੰਚੀ 'ਚ ਖੜ੍ਹਿਆ, ਮੈਂ ਉਦੋਂ ਵੀ ਆਇਆ ਸੀ। ਉਦੋਂ ਮੈਂ ਘਰ ਘਰ ਜਾ ਕੇ ਚੋਣ ਪ੍ਰਚਾਰ ਕਰਨ ਆਇਆ ਸੀ। ਮੈਨੂੰ ਪਤਾ ਨਹੀਂ ਸੀ ਮੈਂ ਹੁਣ ਇਸ ਤਰੀਕੇ ਆਊਂਗਾ ਵੀ ਉਦੋਂ ਵੀ ਆਇਆ ਵਾਂ, ਪਰ ਆ ਮੈਨੂੰ ਇਮੈਜਿਨ ਨਹੀਂ ਮੈਂ ਕਰ ਸਕਦਾ ਵੀ
ਹੂੰ
ਬਾਈ ਜੀ, ਇੱਕ ਗੱਲ ਹੈ ਵੀ ਸਵਾਲ ਵੈਸੇ ਇਸ ਮੌਕੇ ਤੇ ਪੁੱਛਣੇ ਚੰਗੇ ਨਹੀਂ ਲੱਗਦੇ, ਪਰ ਰਾਜਵੀਰ ਦੇ ਇਹ ਸਭ ਕੁਝ ਹੋਇਆ, ਸਵਾਲ ਪੁੱਛਣੇ ਜ਼ਰੂਰੀ ਵੀ ਨੇ ਵੀ ਅਸਲ ਦੇ ਵਿੱਚ ਅਸੀਂ ਕਾਉਸੈਸ ਦੇ ਰਹੇ ਹਾਂ, ਅਸੀਂ ਰੋਡ ਟੈਕਸ ਦੇ ਰਹੇ ਹਾਂ, ਉਸ ਨਾਲ ਜੋ ਵਾਪਰਿਆ ਉਹ ਪਤਾ ਹੈ ਵੀ ਕਿਸ ਤਰੀਕੇ ਨਾਲ ਸਾਨ ਭਿੜਦੇ ਹੁੰਦੇ ਆ, ਕਿਸ ਤਰੀਕੇ ਨਾਲ ਰੋਡ ਟੁੱਟੀ ਹੁੰਦੀ ਹੈ। ਇਹ ਸਵਾਲ ਚੱਕਣੇ ਬਹੁਤ ਜ਼ਿਆਦਾ ਜ਼ਰੂਰੀ ਨੇ।
ਬਾਈ ਜਦੋਂ ਤੁਹਾਡੇ ਨਾਲ ਵਾਪਰਦੀ ਹੈ ਨਾ, ਉਦੋਂ ਚੀਜ਼ਾਂ ਦਾ ਪਤਾ ਲੱਗਦਾ। ਜਿਵੇਂ ਤੁ ਜਦੋਂ ਤੁਹਾਡਾ ਬੰਦਾ ਹਸਪਤਾਲ ਜਾਂਦਾ, ਫਿਰ ਤੁਹਾਨੂੰ ਪਤਾ ਲੱਗਦਾ ਅੱਛਾ ਯਾਰ ਆਹ ਵੀ ਟੈਸਟ ਹੁੰਦੇ ਆ, ਕਰਾ ਲੈਣੇ ਚਾਹੀਦੇ ਆ, ਜਾਂ ਆਹ ਚੀਜ਼ ਡਾਕਟਰ ਨੇ ਆਹ ਗਲਤੀ ਕਰਤੀ ਜਾਂ ਕੁਛ ਵੀ ਆ। ਹੁਣ ਕਾਓ ਸੈਸ ਆ, ਮੈਂ ਪਹਿਲਾਂ ਤਾਂ ਧਿਆਨ ਨਹੀਂ ਦਿੱਤਾ ਕਿਉਂਕਿ ਮੈਂ ਬਾਹਰ ਰਿਹਾ, ਹੁਣ ਇੱਥੇ ਇੰਡੀਆ ਰਹਿੰਦੇ ਹਾਂ, ਤਾਂ ਮੈਨੂੰ ਪਤਾ ਲੱਗਿਆ ਵੀ ਮੈਂ ਵੀ ਕਾਓ ਸੈਸ ਦਿੰਦਾ, ਆਪਾਂ ਸਾਰੇ ਦਿੰਦੇ ਹਾਂ। ਅਤੇ ਚਾਰ ਲੱਖ ਅਠਾਰਾਂ ਹਜ਼ਾਰ ਕਰੋੜ ਦੋ ਹਜ਼ਾਰ ਛੱਬੀ ਦਾ ਕਾਓ ਸੈਸ ਆ ਆਪਣਾ।
ਸਰ ਵਨ ਟੂ ਵਨ ਚੱਲ ਰਿਹਾ।
ਅਤੇ ਮੈਨੂੰ ਲੱਗਦਾ ਯਾਰ ਆਹ ਜਿਹੜੀ ਜਿਹੜੀ ਇਹੋ ਜਿਹੀਆਂ ਟ੍ਰੈਜਡੀਆਂ ਬਚਾ ਸਕਦੀ ਆ ਸਰਕਾਰ। ਜੇ ਇੰਨੇ ਪੈਸੇ ਲੈਣੇ ਆ ਤਾਂ ਕਮ ਸੇ ਕਮ ਸੌ ਸੌ ਕਰੋੜ ਰੁਪਈਆ ਜ਼ਿਲ੍ਹਿਆਂ ਨੂੰ ਦਿਓ ਯਾਰ, ਇੱਕ ਜਿੱਥੇ ਸਾਰੇ ਜਾਨਵਰ ਪਾਓ। ਮੈਨ ਸਾਨੂੰ ਨਹੀਂ ਪਤਾ ਕੀ ਕਰਨਾ ਉਹਦਾ, ਇਹਨਾਂ ਕੋਲ ਇੰਟੈਲੀਜੈਂਟ ਬੰਦੇ ਆ, ਉਹਨਾਂ ਨੂੰ ਪਾ ਕੇ ਉਹਨਾਂ ਨੂੰ ਸਾਂਭੋ, ਚੀਜ਼ਾਂ ਕਰੋ, ਜਾਂ ਪੈਸੇ ਇੰਨੇ ਲੈ ਰਹੇ ਹੋ, ਪਰ ਬਾਕੀ ਆ ਮੌਕਾ ਨਹੀਂ ਗਾ ਇਸ ਚੀਜ਼ 'ਤੇ। ਆਪਾਂ ਬਾਅਦ 'ਚੋਂ ਬਾਈ ਇਸ ਚੀਜ਼ 'ਤੇ ਗੱਲ ਕਰਾਂਗੇ, ਪਰ ਇਹ ਮੁੱਦਾ ਚੱਕਣ ਵਾਲਾ ਆ ਬਾਈ।
ਅੱਛਾ ਗਗਨ ਭਾਈ, ਮੈਂ
ਇਹ ਰਾਜਵੀਰ ਜਵੰਦਾ ਇੱਕ ਦੁਨੀਆ ਜਾਣਦੀ ਆ ਉਹਨੂੰ, ਤਾਂ ਆਪਾਂ ਗੱਲ ਕਰ ਰਹੇ ਹਾਂ। ਪਤਾ ਨਹੀਂ ਪਿੰਡਾਂ ਦੇ ਕਿੰਨੇ ਜਾਂ ਸ਼ਹਿਰਾਂ 'ਚ ਕਿੰਨੇ ਇਹੋ ਜਿਹੇ ਕਿਸੇ ਦੇ ਮਦਰ ਫਾਦਰ, ਭੈਣ ਭਰਾ ਡੈਥ ਹੋ ਜਾਂਦੀ ਹੋਣੀ ਆ ਇਹਨਾਂ ਚੀਜ਼ਾਂ ਕਰਕੇ। ਸੋ ਬਾਈ ਜ਼ਰੂਰੀ ਆ ਮੁੱਦਾ।
ਫਸਟ ਏਡ ਵੀ ਸਹੀ ਨਹੀਂ ਮਿਲੀ।
ਗਗਨ ਬਾਈ ਜੀ, ਤੁਸੀਂ ਵੀ ਜਗਰਾਉਂ ਦੇ ਵਿੱਚ ਸਕੂਲ 'ਚ ਪੜ੍ਹੇ ਹੋ ਤੇ ਰਾਜਵੀਰ ਬਾਈ ਵੀ ਉਸੇ ਸਕੂਲ 'ਚ ਪੜ੍ਹਿਆ। ਕੁਝ ਅਜਿਹੀ ਯਾਦ ਤੁਹਾਡੀ ਬਚਪਨ ਦੀ ਜਾਂ ਕੋਈ ਜੋ ਬਹੁਤ ਯਾਦ ਹੋਵੇ ਤੁਹਾਨੂੰ?
ਬਾਈ ਮੈਂ ਮੈਂ ਪਹਿਲਾਂ ਪੜ੍ਹ ਗਿਆ ਜਵੰਦੇ ਤੋਂ, ਉੱਥੇ ਮੈਂ ਪਲੱਸ ਵਨ ਕੀਤੀ ਸੀਗੀ ਜੀ ਉੱਥੋਂ, ਅਤੇ ਕਾਲਜ 'ਚ ਪੜ੍ਹਿਆ ਜੀ ਮੈਂ ਅਤੇ ਐਲ ਆਰ ਐਮ ਤੋਂ। ਯਾਦ ਸਾਡੀ ਜੀ ਸਿੰਗਿੰਗ ਤੋਂ ਬਾਅਦ ਦੀਆਂ ਯਾਦਾਂ ਨੇ, ਸਿੰਗਿੰਗ ਤੋਂ ਪਹਿਲਾਂ ਦੀਆਂ ਸਾਡੀਆਂ, ਸਿੰਗਿੰਗ ਤੋਂ ਪਹਿਲਾਂ ਦੀਆਂ ਰਾਜਵੀਰ ਦੀਆਂ ਕਨਵਰ ਬਾਈ ਨਾਲ, ਬਿੱਲੇ ਬਾਈ ਨਾਲ ਯਾਦਾਂ ਨੇ। ਮੇਰੇ ਨਾਲ ਤਾਂ ਯਾਦਾਂ ਹੈ ਨਹੀਂ ਕਿਉਂਕਿ ਮੈਂ ਇੱਥੇ ਰਹਿੰਦਾ ਨਹੀਂ ਸੀ।
ਤੁਹਾਡਾ ਤੁਹਾਡਾ ਸ਼ਾਇਦ ਪਹਿਲਾ ਗੀਤ ਜਾਂ ਤੁਸੀਂ ਪਹਿਲਾ ਗੀਤ ਸ਼ਾਇਦ।
ਮੈਂ ਹਾਂਜੀ, ਅਸੀਂ ਜਦੋਂ ਮੈਨੂੰ ਪਤਾ ਲੱਗਿਆ ਵੀ ਮੇਰੇ ਏਰੀਏ ਦਾ ਮੁੰਡਾ ਹੈ, ਮੈਂ ਸ਼ੇਅਰ ਕੀਤਾ ਸੀਗਾ ਉਹ ਜੀ ਗੀਤ।
ਅਕਸਰ ਅਕਸਰ ਤੁਹਾਡੇ ਨਾਲ ਫੋਨ 'ਤੇ ਗੱਲ ਹੁੰਦੀ ਸੀ?
ਹਾਂਜੀ ਹਾਂਜੀ, ਫੋਨ 'ਤੇ ਗੱਲ ਹੁੰਦੀ ਸੀ। ਮੈਂ ਤਾਂ ਹੁਣ ਵੀ ਉਹਦੇ ਵੋਇਸ ਮੈਸੇਜ ਸੁਣ ਰਿਹਾ ਸੀਗਾ ਵੀ
ਹੂੰ
ਇੱਕ ਤੁਹਾਨੂੰ ਪਤਾ ਨਹੀਂ ਹੁੰਦਾ ਵੀ ਇਹ ਮੈਮਰੀ ਬਣ ਜਾਣੀ ਹੈ ਲਾਈਫ ਦੇ ਵਿੱਚ।
ਜੀ।
ਸੋ ਮੈਂ ਵੀ ਮੇਰੇ ਤੋਂ ਜ਼ਿਆਦਾ ਦੁੱਖ ਉਹਦੀ ਮਾਂ ਨੂੰ ਆ, ਉਹਦੀ ਵਾਈਫ ਨੂੰ ਆ ਅਤੇ ਉਹਦੇ ਜਵਾਕਾਂ ਨੂੰ ਆਉਣ ਵਾਲੇ ਟਾਈਮ 'ਚ।
ਹੂੰ
ਹਜੇ ਤਾਂ ਸ਼ਾਇਦ ਉਹਨਾਂ ਦੀ ਸੋਝੀ ਹੈ ਨਹੀਂ ਗੀ, ਪਰ ਆਉਣ ਵਾਲੇ ਟਾਈਮ ਦੇ ਵਿੱਚ ਉਹਨਾਂ ਨੂੰ ਬਹੁਤ ਜ਼ਿਆਦਾ ਦੁੱਖ ਆ ਬਈ।
ਹੂੰ ਪਰਿਵਾਰ ਨੂੰ ਬਹੁਤ ਵੱਡਾ ਭਾਣਾ ਵਰਤਿਆ, ਛੋਟੇ ਛੋਟੇ ਬੱਚੇ ਨੇ।
ਮੈਂ ਬਾਈ ਤੁਹਾਨੂੰ ਮੈਂ ਮੈਨੂੰ ਪਤਾ ਨਹੀਂ ਮੈਂ ਤੁਹਾਨੂੰ ਕੀ ਬੋਲਣਾ ਹੈ ਕਿਉਂਕਿ ਮੇਰੇ ਦਿਮਾਗ 'ਚ ਨਹੀਂ ਆ ਰਿਹਾ ਚੀਜ਼ਾਂ।
ਜੀ।
ਮੈਨੂੰ ਪਤਾ ਤੁਸੀਂ ਚਾਹੁੰਦੇ ਹੋ ਸਭ ਮੇਰੇ ਤੋਂ ਚੀਜ਼ਾਂ ਹੋਰ ਵੀ ਆਪਣੇ ਬੰਦੇ ਆ ਜਾਣੇ। ਮੈਂ ਮੇਰੀ ਇੰਨੀ ਕੁ ਮੇਰੀ ਬੇਨਤੀ ਸਰ।
ਕੋਈ ਨਾ ਕੋਈ ਨਾ, ਜਿੰਨਾ ਤੁਸੀਂ ਜੋ ਗੱਲ ਕਰ ਸਕਦੇ ਹੋ ਤੁਸੀਂ ਓਨੀ ਹੀ ਕਰੋ।
ਹਾਂਜੀ ਹਾਂਜੀ ਹਾਂਜੀ
ਮੈਂ ਕਿਉਂਕਿ ਪਹਿਲਾਂ ਹੀ ਅਸੀਂ ਵੀ ਕਿਹਾ ਵੀ ਰਾਜਵੀਰ ਦਾ ਕੇਸ ਇਹੋ ਜਿਹਾ ਵੀ ਸਾਨੂੰ ਸਵਾਲ ਪੁੱਛਣੇ ਪੈਂਦੇ ਆ, ਕਿਉਂਕਿ ਸ਼ਾਇਦ ਇਹ ਗਲਤੀਆਂ ਨਾ ਹੁੰਦੀਆਂ ਤਾਂ ਰਾਜਵੀਰ ਅੱਜ ਸਾਡੇ 'ਚ ਹੁੰਦਾ। ਫਸਟ ਏਡ ਉਸ ਨੂੰ ਸਹੀ ਤਰੀਕੇ ਨਾਲ ਨਹੀਂ ਮਿਲ ਪਾਈ, ਉਹ ਸਭ ਕੁਝ ਇਸ ਕਰਕੇ ਜਿਹੜਾ ਮੀਡੀਆ ਨੂੰ ਵੀ ਸਵਾਲ ਪੁੱਛਣੇ ਪੈਂਦੇ।
ਬਾਈ ਮੀਡੀਆ ਦਾ ਕੰਮ ਆ ਸਵਾਲ ਪੁੱਛਣਾ, ਪਰ ਕਈ ਵਾਰੀ ਸਿਚੁਏਸ਼ਨ ਇਹੋ ਜਿਹੀ ਹੁੰਦੀ ਆ ਕਿ ਮੈਂ ਨਾ ਤਾਂ ਮੈਂ ਉਹਦੀ ਫਸਟ ਏਡ ਬਾਰੇ ਬੋਲ ਸਕਦਾ ਚੀਜ਼ਾਂ, ਪਰ ਘਰਦਿਆਂ ਨੇ ਜਿੰਨਾ ਜ਼ੋਰ ਲਾਉਣਾ ਸੀਗਾ ਉਹ ਲਾਇਆ, ਜਿੰਨਾ ਮੈਨੂੰ ਲੱਗਦਾ ਡਾਕਟਰਾਂ ਨੇ ਜਿੰਨਾ ਜ਼ੋਰ ਲਾਉਣਾ ਸੀ ਲਾਇਆ ਉਹਨਾਂ ਨੇ, ਜਦੋਂ ਜਿੱਥੋਂ ਤੱਕ ਮੈਂ ਜਦੋਂ ਜਦੋਂ ਜਾਂਦਾ ਰਿਹਾ, ਜੋ ਜੋ ਮੈਨੂੰ ਨੌਲੇਜ ਸੀਗੀ।
ਮੈਂ ਬਿਲਕੁਲ ਤੁਹਾਡੇ ਨਾਲ।
ਪਰ ਹੁਣ ਵਿਚਲੀਆਂ ਚੀਜ਼ਾਂ ਕਿੱਦਾਂ ਕਿਵੇਂ ਕੀ ਆ, ਟੈਕਨੀਕਲ ਟਰਮਸ ਮੈਨੂੰ ਪਤਾ ਨਹੀਂ ਬਾਈ ਉਹ ਚੀਜ਼ ਬਾਰੇ ਮੈਂ।
ਕੋਈ ਨਾ ਬਾਈ ਜੀ, ਤੁਸੀਂ ਆਰਾਮ ਨਾਲ ਪਰਿਵਾਰ ਕੋਲ ਬੈਠੋ ਤੁਸੀਂ ਤੁਸੀਂ ਹਾਂਜੀ ਹਾਂਜੀ।